ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਜੇ ਤੁਹਾਡਾ ਪੇਟ ਵੱਡਾ ਏ ਤਾਂ ਇਹਦਾ ਮਤਲਬ ਸਿੱਧਾ ਸਿੱਧਾ ਇਹ ਆ ਵੀ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਤੁਹਾਡਾ ਲਿਵਰ ਵੀ ਫੈਟੀ ਹੋਊਗਾ, ਤੁਹਾਡਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਵੀ ਵੱਧਦਾ ਹੋਊਗਾ, ਇਹਦੇ ਨਾਲ ਨਾਲ ਤੁਹਾਡਾ ਕੋਲੇਸਟ੍ਰੋਲ, ਟ੍ਰਾਈਗਲਿਸਰਾਈਡ ਉਹ ਵੀ ਵੱਧ ਹੋਣਗੇ। ਸੋ ਅਸੀਂ ਕਹਿ ਸਕਦੇ ਹਾਂ ਵੀ ਜਿਹੜਾ ਵੱਡਾ ਪੇਟ ਆ ਉਹ ਤਕਰੀਬਨ ਤਕਰੀਬਨ ਸਾਰੀਆਂ ਬਿਮਾਰੀਆਂ ਦੀ ਜਿਹੜੀ ਜੜ ਹੁੰਦਾ ਹੈ। ਸੋ ਪੇਟ ਦਾ ਘੱਟ ਹੋਣਾ ਬਹੁਤ ਜ਼ਰੂਰੀ ਆ, ਪੇਟ ਦਾ ਅੰਦਰ ਹੋਣਾ ਬਹੁਤ ਜ਼ਰੂਰੀ ਆ। ਸੋ ਅੱਜ ਅਸੀਂ ਜਾਣਾਂਗੇ ਕੁਝ ਖਾਸ ਇੱਕ ਨੁਸਖਾ ਜਿਹਦੇ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ। ਸੋ ਉਹਨੂੰ ਤਿਆਰ ਕਿਵੇਂ ਕਰਨਾ, ਉਹਦਾ ਸੇਵਨ ਕਿਵੇਂ ਕਰਨਾ ਹੈ, ਤੇ ਜੇ ਅਸੀਂ ਇਹਨੂੰ ਸਹੀ ਤਰੀਕੇ ਨਾਲ ਲਵਾਂਗੇ, ਨਾਲ ਜਿਹੜੀਆਂ ਮੈਂ ਗੱਲਾਂ ਦੱਸੂ ਉਹਨਾਂ ਦਾ ਧਿਆਨ ਰੱਖਾਂਗੇ, ਤਾਂ ਅਸੀਂ ਦਿਨਾਂ ਵਿੱਚ ਹੀ ਆਪਦੇ ਵਧੇ ਹੋਏ ਪੇਟ ਨੂੰ ਘੱਟ ਕਰ ਸਕਦੇ ਹਾਂ। ਸੋ ਜੇ ਸਾਡਾ ਪੇਟ ਘਟ ਗਿਆ ਤਾਂ ਸਮਝ ਲਓ ਅਸੀਂ ਸਿਹਤਮੰਦ ਹੋ ਜਾਂਗੇ, ਫਿੱਟ ਹੋ ਜਾਂਗੇ, ਸਾਨੂੰ ਕੋਈ ਵੀ ਬਿਮਾਰੀ ਆਸਾਨੀ ਨਾਲ ਨਹੀਂ ਪਕੜ ਪਾਊਗੀ, ਕਿਉਂਕਿ ਵਧਿਆ ਪੇਟ ਫੈਟੀ ਲਿਵਰ ਵੀ ਕਰਦਾ ਏ, ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੀ ਵਧਾਉਂਦਾ ਏ, ਤੇ ਜੋੜਾਂ ਦੀ ਜਿਨ੍ਹਾਂ ਨੂੰ ਪਰੇਸ਼ਾਨੀ ਆ ਜਾਂਦੀ ਆ, ਸਾਡੇ ਜੁਆਇੰਟਸ ਨੂੰ, ਜੋੜਾਂ ਨੂੰ ਵੀ ਖਰਾਬ ਕਰ ਦਿੰਦਾ, ਕਿਉਂਕਿ ਸਾਰਾ weight ਆ ਜਿਹੜਾ ਸਾਡੇ ਗੋਡਿਆਂ ਤੇ ਪੈਂਦਾ, ਖਾਸ ਕਰ ਨੀ ਜੁਆਇੰਟਸ ਤੇ ਬਹੁਤ ਇਫੈਕਟ ਪਾਉਂਦਾ ਜਿਹੜਾ ਵਧਿਆ ਹੋਇਆ ਭਾਰ ਆ। ਸੋ ਪਹਿਲਾਂ ਥੋੜਾ ਜਿਹਾ ਜਾਣ ਲੈਂਦੇ ਆ ਵੀ ਪੇਟ ਵਧੇ ਦੇ ਕਾਰਨ ਕਿਹੜੇ ਹੁੰਦੇ ਆ, ਉਸ ਤੋਂ ਬਾਅਦ ਨੁਸਖੇ ਬਾਰੇ ਵੀ ਜਾਣਾਂਗੇ। ਸੋ ਸਾਥੀਓ, ਇੱਕ ਛੋਟੀ ਜਿਹੀ ਰਿਕੁਐਸਟ ਆ ਵੀ ਆਹ ਜਿਹੜੀ ਵੀਡੀਓ ਦੁਆਰਾ ਮੈਂ ਜਾਣਕਾਰੀ ਦੇ ਰਿਹਾ ਹਾਂ, ਇਹਨੂੰ ਅੱਗੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਭੈਣ ਭਰਾਵਾਂ 'ਚ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਇਸ ਜਾਣਕਾਰੀ ਦਾ ਫਾਇਦਾ ਮਿਲੇ, ਘਰ ਬੈਠਿਆਂ ਨੂੰ ਲਾਭ ਮਿਲੇ। ਸੋ ਆਓ ਜਾਣਦੇ ਹਾਂ ਵੀ ਪੇਟ ਵਧਣ ਦੇ ਮੇਨ ਕਾਰਨ ਜਿਹੜੇ ਉਹ ਕਿਹੜੇ ਹੁੰਦੇ ਆ। ਸਾਥੀਓ, ਸਭ ਤੋਂ ਵੱਡਾ ਕਾਰਨ ਤਾਂ ਹੁੰਦਾ ਏ, ਤੁਸੀਂ ਆਮ ਤੌਰ ਤੇ ਵੇਖਿਆ ਹੋਊਗਾ ਕਿ ਬੱਚਿਆਂ ਦੇ ਸਾਰਿਆਂ ਦੇ ਆਮ ਤੌਰ ਤੇ ਪੇਟ ਅੰਦਰ ਹੀ ਹੁੰਦੇ ਆ, ਪਰ ਜਦੋਂ ਅਸੀਂ 30 ਤੋਂ ਉੱਪਰ ਸਾਡੀ ਉਮਰ ਜਾਂਦੀ ਆ ਤਾਂ ਉਦੋਂ ਹਰ ਇੱਕ ਦੇ ਜਿਹੜੇ ਪੇਟ ਆ ਉਹ ਬਾਹਰ ਨੂੰ ਆਉਣੇ ਸ਼ੁਰੂ ਹੋ ਜਾਂਦੇ, ਵਧਣੇ ਸ਼ੁਰੂ ਹੋ ਜਾਂਦੇ। ਜਦ ਕਿ ਬੱਚੇ ਜ਼ਿਆਦਾ ਸਾਰਾ ਦਿਨ ਕੁਛ ਨਾ ਕੁਛ ਖਾਂਦੇ ਰਹਿੰਦੇ, ਫਿਰ ਵੀ ਉਹਨਾਂ ਦੇ ਪੇਟ ਅੰਦਰ ਹੁੰਦੇ। ਸੋ ਇਹਦਾ ਕਾਰਨ ਇਹ ਹੁੰਦਾ ਏ ਵੀ ਜਦੋਂ ਸਾਡੀ ਉਮਰ ਵੱਧਦੀ ਆ, ਮੈਟਾਬੋਲਿਜ਼ਮ ਸਾਡਾ ਜਿਹੜਾ ਉਹ ਸਲੋ ਡਾਊਨ ਹੋਣਾ ਸ਼ੁਰੂ ਹੋ ਜਾਂਦਾ। ਸੋ ਉਮਰ ਵਧਣ ਦੇ ਨਾਲ ਮੈਟਾਬੋਲਿਜ਼ਮ ਘਟਣ ਕਰਕੇ, ਮੈਟਾਬੋਲਿਜ਼ਮ ਤੋਂ ਭਾਵ ਹੁੰਦਾ ਏ ਸਾਡੇ ਜਿਹੜੀਆਂ ਕੈਲਰੀਜ਼ ਆ, ਉਹ ਬਾਡੀ, ਸਾਡੀ ਸਰੀਰ ਆ ਜਿਹੜਾ, ਉਹ ਸਾਰੀਆਂ ਕੈਲਰੀਜ਼ ਨੂੰ ਜਲਦੀ ਬਾਲ ਨਹੀਂ ਪਾਉਂਦਾ। ਸੋ ਜਿਹਦੇ ਕਰਕੇ ਕੀ ਆ, ਸਾਡਾ ਜਿਹੜਾ ਪੇਟ ਦੇ ਵਿਚਕਾਰ ਹੀ ਚਰਬੀ ਸਾਰੀ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਆ। ਜੋ ਵੀ ਅਸੀਂ ਖਾਧਾ ਪੀਤਾ ਏ ਉਹ ਹਜਮ ਨਹੀਂ ਪੂਰਾ ਹੋ ਪਾਉਂਦਾ, ਡਾਈਜੈਸਟ ਨਹੀਂ ਹੋ ਪਾਉਂਦਾ, ਸਾਡਾ ਸਰੀਰ ਕਹਿ ਲਓ ਕੈਲਰੀਜ਼ ਨੂੰ ਪਚਾ ਨਹੀਂ ਪਾਉਂਦਾ। ਸੋ ਜਿਹਦੇ ਕਰਕੇ ਸਾਡੇ ਫੈਟ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ। ਸੋ ਮੇਨ ਕਾਰਨ ਹੁੰਦਾ ਸਾਡਾ ਮੈਟਾਬੋਲਿਜ਼ਮ ਜਿਹੜਾ ਸਾਡੀ ਉਮਰ ਜਦੋਂ ਵੱਧਦੀ ਆ ਉਹ ਘੱਟ ਹੋ ਜਾਂਦਾ ਹੈ।
ਇਹਦੇ ਨਾਲ ਨਾਲ ਅਸੀਂ ਜਿਹੜੀ ਓਵਰ ਈਟਿੰਗ ਕਰਦੇ ਆ, ਜਿਵੇਂ ਮੰਨ ਲਓ ਸਾਨੂੰ 3 ਕੈਲਰੀਜ਼ ਦੀ ਲੋੜ ਆ, ਅਸੀਂ 4 ਲੈ ਲਈਆਂ। ਸੋ ਇਹ ਵੀ ਇੱਕ ਬੜਾ ਵੱਡਾ ਕਾਰਨ ਆ ਸਾਡੇ ਪੇਟ ਵਧਣ ਦਾ। ਸੋ ਹਮੇਸ਼ਾ ਭੁੱਖ ਨੂੰ ਰੱਖ ਕੇ ਖਾਓ, ਓਵਰ ਈਟਿੰਗ ਨਾ ਕਰੋ, ਪੇਟ ਭਰ ਕੇ ਨਾ ਖਾਓ, ਕਿਉਂਕਿ ਜਿੰਨਾ ਤੁਸੀਂ ਓਵਰ ਈਟਿੰਗ ਕਰੋਗੇ, ਪੇਟ ਭਰ ਕੇ ਖਾਓਗੇ, ਓਨਾ ਹੀ ਮੁਸ਼ਕਿਲ ਹੋ ਜਾਊਗਾ ਤੁਹਾਡੇ ਪੇਟ ਨੂੰ ਘਟਾਉਣਾ, ਓਨੀ ਜਲਦੀ ਤੁਹਾਡਾ ਪੇਟ ਆ ਜਿਹੜਾ ਹੌਲੀ ਹੌਲੀ ਉਹ ਹੋਰ ਬਾਹਰ ਆਊਗਾ। ਸੋ ਮਿੱਠਾ ਬਿਲਕੁਲ ਬੰਦ ਕਰੋ। ਚੀਨੀ ਆ ਜਿਹੜੀ, ਉਹ ਵੀ ਸਾਡੇ ਭਾਰ ਨੂੰ ਵਧਾਉਂਦੀ ਆ, ਕਿਉਂਕਿ ਜਿਹੜਾ ਮਿੱਠੇ 'ਚ ਗਲੂਕੋਜ਼ ਆ ਉਹ ਸਾਡੇ ਫੈਟ 'ਚ ਤਬਦੀਲ ਹੋ ਜਾਂਦਾ ਸਾਰਾ, ਸਾਡੇ ਲਿਵਰ 'ਚ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਫੈਟੀ ਲਿਵਰ ਹੋ ਜਾਂਦਾ ਏ। ਸਾਡੇ ਪੇਟ ਦੇ ਵਿਚਕਾਰ ਜਿਹੜਾ ਚਰਬੀ ਦੇ ਰੂਪ 'ਚ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਸੋ ਜਿੰਨਾ ਮਿੱਠਾ ਖਾਓਗੇ, ਓਨਾ ਤੁਹਾਡਾ ਟ੍ਰਾਈਗਲਿਸਰਾਈਡ ਵਧੂਗਾ, ਓਨਾ ਹੀ ਤੁਹਾਡਾ ਪੇਟ ਦੇ ਵਿਚਕਾਰ ਜਿਹੜੀ ਚਰਬੀ ਉਹ ਵਧੂਗੀ। ਸੋ ਮਿੱਠੇ ਨੂੰ ਘੱਟ ਕਰ ਦਿਓ ਜਿੰਨਾ ਵੀ ਉਹ ਘੱਟ ਹੋ ਸਕਦਾ ਹੈ। ਮਿੱਠੇ ਦੇ ਨਾਲ ਨਾਲ ਨਮਕ ਵੀ ਘਟਾਉਣਾ ਪਊਗਾ, ਕਿਉਂਕਿ ਜਿਹੜਾ ਨਮਕ ਆ ਉਹਦੇ ਵਿੱਚ ਸੋਡੀਅਮ ਹੁੰਦਾ ਏ। ਵਿਗਿਆਨਕ ਤੌਰ ਤੇ ਵੇਖੀਏ, ਜਿਹੜਾ ਸੋਡੀਅਮ ਆ ਉਹ ਸਾਡੇ ਸਰੀਰ 'ਚ ਵਾਟਰ ਦੀ ਰਿਟੈਂਸ਼ਨ ਕਰਦਾ ਏ, ਪਾਣੀ ਨੂੰ ਭਾਵ ਜਮ੍ਹਾਂ ਕਰਦਾ, ਰੋਕ ਕੇ ਰੱਖਦਾ ਸਰੀਰ 'ਚ। ਸੋ ਜਿਹਦੇ ਕਰਕੇ ਕੀ ਹੁੰਦਾ ਏ, ਸਾਡਾ ਜਿਹੜਾ ਮੋਟਾਪਾ ਏ ਉਹ ਵਧਣਾ ਸ਼ੁਰੂ ਹੋ ਜਾਂਦਾ, ਓਬੇਸਿਟੀ ਆ ਜਾਂਦੀ ਤੇ ਸਾਡਾ ਜਿਹੜਾ ਪੇਟ ਉਹ ਬਾਹਰ ਨੂੰ ਨਿਕਲਣਾ ਸ਼ੁਰੂ ਹੋ ਜਾਂਦਾ। ਸੋ ਮਿੱਠੇ ਦੇ ਨਾਲ ਨਾਲ ਨਮਕ ਨੂੰ ਵੀ ਘਟਾਉਣਾ ਪਊਗਾ ਜੇ ਅਸੀਂ ਆਪਦੇ ਭਾਰ ਨੂੰ ਬੜੀ ਜਲਦੀ ਘੱਟ ਕਰਨਾ ਚਾਹੁੰਦੇ ਹਾਂ, ਪੇਟ ਨੂੰ ਅੰਦਰ ਕਰਨਾ ਚਾਹੁੰਦੇ ਹਾਂ। ਬਾਕੀ ਸਾਥੀਓ, ਜਿਨ੍ਹਾਂ ਦੇ ਪੇਰੈਂਟਸ ਦੇ ਪੇਟ ਵਧੇ ਹੋਏ, ਮੋਟਾਪਾ ਏ, ਪਿਓ ਦਾਦਿਆਂ ਦੇ ਜੇ ਸਾਡੇ ਪੇਟ ਬਾਹਰ ਸੀਗੇ ਤਾਂ ਸਾਡਾ ਵੀ ਬਾਹਰ ਆਉਣ ਦੇ ਓਨੇ ਹੀ ਚਾਂਸ ਵੱਧ ਹੋ ਜਾਂਦੇ। ਸੋ ਪੇਟ ਵਧਣ ਦੇ ਨਾਲ ਸਾਨੂੰ ਸ਼ੂਗਰ ਦੀ ਬਿਮਾਰੀ ਵੀ ਆਉਣ ਦਾ ਖਤਰਾ ਹੋ ਜਾਂਦਾ ਏ, ਫੈਟੀ ਲਿਵਰ ਵੀ ਹੋ ਜਾਂਦਾ ਏ, ਹਾਰਟ ਦੀਆਂ, ਦਿਲ ਦੇ ਰੋਗਾਂ ਦਾ ਵੀ ਖਤਰਾ ਵੱਧ ਜਾਂਦਾ, ਬਲੱਡ ਪ੍ਰੈਸ਼ਰ ਵਧਣ ਲੱਗ ਜਾਂਦਾ ਤੇ ਸਾਡੇ ਜੋੜ ਆ ਉਹ ਵੀ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਇਹ ਤਾਂ ਸੀਗੇ ਕਾਰਨ ਤੇ ਜਿਨ੍ਹਾਂ ਕਰਕੇ ਸਾਨੂੰ ਮੋਟਾਪਾ ਆਉਂਦਾ ਏ। ਸੋ ਮੋਟਾਪੇ ਨੂੰ ਠੀਕ ਕਿਵੇਂ ਕਰਨਾ, ਹੁਣ ਉਹ ਗੱਲ ਕਰਦੇ ਹਾਂ। ਦੋਸਤੋ, ਪਹਿਲਾਂ ਨੁਸਖਾ ਦੱਸਣ ਤੋਂ ਪਹਿਲਾਂ ਦੱਸ ਦਿੰਦਾ ਵੀ ਮੋਟਾਪੇ ਨੂੰ ਸਹੀ ਕਰਨ ਲਈ ਮਿੱਠਾ ਨਮਕ ਬੰਦ ਕਰਨਾ ਤੇ ਇੱਕ ਪਾਣੀ ਦਾ ਤੁਸੀਂ ਪ੍ਰਯੋਗ ਜਿਹੜਾ ਉਹ ਵਧਾਉਣਾ ਏ। ਪਾਣੀ ਵਾਰ-ਵਾਰ ਪੀਓ ਦਿਨ 'ਚ। ਇਹਦੇ ਨਾਲ ਕੀ ਹੋਊਗਾ, ਸਾਇੰਟੀਫਿਕਲੀ ਜੇ ਵੇਖਿਆ ਜਾਵੇ, ਜਦੋਂ ਤੁਸੀਂ ਵਾਰ-ਵਾਰ ਪਾਣੀ ਪੀਂਦੇ ਆ ਤਾਂ ਤੁਹਾਡਾ ਪੇਟ ਆ ਜਿਹੜਾ ਉਹ ਭਰਿਆ ਰਹਿੰਦਾ ਏ ਤੇ ਵਾਰ-ਵਾਰ ਤੁਹਾਨੂੰ ਖਾਣ ਦੀ ਜਿਹੜੀ ਕ੍ਰੇਵਿੰਗ ਆ, ਤੁਹਾਨੂੰ ਭੁੱਖ ਘੱਟ ਲੱਗਦੀ, ਉਹ ਨਹੀਂ ਹੁੰਦੀ। ਸੋ ਜਿਹਦੇ ਕਰਕੇ ਅਸੀਂ ਦਿਨ 'ਚ ਅਨਹੈਲਦੀ ਫੂਡ ਖਾਣ ਤੋਂ, ਬਾਹਰ ਦੀਆਂ ਚੀਜ਼ਾਂ ਖਾਣ ਤੋਂ ਬਚੇ ਰਹਿੰਦੇ ਆ, ਜੇ ਤੁਸੀਂ ਪਾਣੀ ਜ਼ਿਆਦਾ ਪੀਓਗੇ। ਇਹਦੇ ਨਾਲ ਨਾਲ ਐਕਸਰਸਾਈਜ਼ ਵੀ ਬੜੀ ਜ਼ਰੂਰੀ ਆ। ਸੈਰ ਕਰੋ ਸਵੇਰੇ ਜਾਂ ਸ਼ਾਮ ਨੂੰ, ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਏ, ਘੱਟੋ ਘੱਟ 1 ਘੰਟਾ ਸੈਰ ਕਰੋ। ਇਹਦੇ ਨਾਲ ਵੀ ਪੇਟ ਘਟਣ 'ਚ ਤੁਹਾਨੂੰ ਸਹਾਇਤਾ ਮਿਲੂ। ਤੇਜ਼ ਤੁਰੋ, ਬ੍ਰਿਸਕ ਵਾਕ ਕਰੋ, ਦੌੜੋ। ਆਓ ਹੁਣ ਜਾਣਦੇ ਹਾਂ ਉਹ ਖਾਸ ਨੁਸਖਾ ਜਿਹੜਾ ਅਸੀਂ ਘਰੇ ਤਿਆਰ ਕਰਨਾ ਹੈ।
ਸਾਥੀਓ, ਇਹਦੇ ਵਿੱਚ ਅਸੀਂ ਤਿੰਨ ਚੀਜ਼ਾਂ ਲੈਣੀਆਂ ਏ, ਇੱਕ ਸੌਂਫ, ਇੱਕ ਜੀਰਾ, ਇਹਦੇ ਨਾਲ ਨਾਲ ਅਸੀਂ ਲੈਣਾ ਏ ਧਨੀਏ ਦੇ ਬੀਜ। ਸੋ ਸੌਂਫ ਜਿਹੜੀ ਹੁੰਦੀ ਆ, ਸੌਂਫ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਵਧੀਆ ਹੁੰਦੀ ਆ। ਇਹ ਸਾਡੇ ਬਲੋਟਿੰਗ ਨੂੰ ਵੀ ਸਹੀ ਕਰਦੀ ਆ, ਅਫਾਰੇ ਨੂੰ ਵੀ ਸਹੀ ਕਰਦੀ ਆ, ਤੇ ਜਿਹੜਾ ਇਹਦੇ ਚ ਖਾਸ ਗੁਣ ਆ, ਇਹ ਸਾਡੇ ਮੈਟਾਬੋਲਿਜ਼ਮ ਨੂੰ ਇਨਹਾਂਸ ਕਰ ਦਿੰਦੀ, ਵਧਾ ਦਿੰਦੀ। ਸੋ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ 'ਚ ਵੀ ਦੱਸਿਆ ਵੀ ਪੇਟ ਵਧਣ ਦਾ ਜਿਹੜਾ ਵੱਡਾ ਕਾਰਨ ਹੁੰਦਾ, ਉਹ ਹੁੰਦਾ ਸਾਡੇ ਮੈਟਾਬੋਲਿਜ਼ਮ ਦਾ ਸਲੋ ਹੋ ਜਾਣਾ। ਸੋ ਜਿਹੜੀ ਸੌਂਫ ਆ, ਉਹ ਸਾਡੇ ਮੈਟਾਬੋਲਿਜ਼ਮ ਨੂੰ ਵਧਾ ਦਿੰਦੀ ਆ। ਸੋ ਆਟੋਮੈਟਿਕਲੀ ਅਸੀਂ ਜੋ ਵੀ ਕੈਲਰੀਜ਼ ਖਾਂਦੇ, ਉਹ ਬੜੀ ਜਲਦੀ ਬਰਨ ਹੋ ਜਾਂਦੀਆਂ ਏ ਤੇ ਉਹ ਸਾਡੇ ਚਰਬੀ ਦੇ ਰੂਪ 'ਚ ਪੇਟ 'ਚ ਜਮ੍ਹਾਂ ਨਹੀਂ ਹੁੰਦੀਆਂ। ਸੋ ਸਾਥੀਓ, ਵੀਡੀਓ ਨੂੰ ਸ਼ੇਅਰ ਕਰੀ ਜਾਓ ਨਾਲ ਦੀ ਨਾਲ, ਤਾਂ ਜੋ ਅੱਗੇ ਵੀ ਸਾਰੇ ਭੈਣ ਭਰਾਵਾਂ ਤੱਕ ਇਹ ਜਿਹੜੀ ਜਾਣਕਾਰੀ ਉਹ ਪਹੁੰਚ ਜਾਏ। ਤੇ ਜਿਹੜਾ ਇਸ ਨੁਸਖੇ 'ਚ ਅਸੀਂ ਜੀਰਾ ਲੈ ਰਹੇ ਹਾਂ ਦੋਸਤੋ, ਜੀਰੇ 'ਚ ਵੀ ਐਸੈਂਸ਼ੀਅਲ ਆਇਲਸ ਅਜਿਹੇ ਹੁੰਦੇ ਆ ਜਿਹੜੇ ਸਾਡੇ ਭਾਰ ਨੂੰ ਘੱਟ ਕਰਨ ਸਹਾਇਤਾ ਕਰਦੇ ਆ। ਇਹ 'ਚ ਐਂਟੀ ਆਕਸੀਡੈਂਟ ਬੜੇ ਵਧੀਆ ਹੁੰਦੇ ਜੀਰੇ 'ਚ, ਜਿਹੜੇ ਸਾਡੇ ਟੌਕਸਿਨਸ ਨੂੰ ਸਰੀਰ 'ਚੋਂ, ਹਾਨੀਕਾਰਕ ਪਦਾਰਥਾਂ ਨੂੰ ਵੀ ਬਾਹਰ ਕੱਢਦੇ ਤੇ ਸਾਡੇ ਮੈਟਾਬੋਲਿਜ਼ਮ ਨੂੰ ਵੀ ਵਧਾਉਂਦੇ ਜਿਹੜੇ ਇਹ 'ਚ ਐਂਟੀ ਆਕਸੀਡੈਂਟ ਆ। ਸੋ ਜਿਵੇਂ ਸਾਡਾ ਜਦੋਂ ਮੈਟਾਬੋਲਿਜ਼ਮ ਵੱਧਦਾ ਹੈ, ਮੈਂ ਤੁਹਾਨੂੰ ਦੱਸਿਆ ਕੈਲੋਰੀਜ਼ ਜਲਦੀ ਬਰਨ ਹੁੰਦੀਆਂ। ਸੋ ਕੈਲੋਰੀਜ਼ ਦੇ ਬਰਨ ਹੋਣ ਨਾਲ ਸਾਡੇ ਜਿਹੜਾ ਫੈਟ ਆ, ਉਹ ਪੇਟ ਦੇ ਵਿਚਕਾਰ ਜਮ੍ਹਾਂ ਨਹੀਂ ਹੁੰਦਾ, ਤਾਂ ਸਾਡੇ ਮੋਟਾਪਾ ਬੜੀ ਜਲਦੀ ਜਿਹੜਾ ਉਹ ਠੀਕ ਹੋਣਾ ਸ਼ੁਰੂ ਹੋ ਜਾਂਦਾ। ਸੋ ਇਹਦੇ 'ਚ ਅਸੀਂ ਧਨੀਏ ਦੇ ਬੀਜ ਲਏ ਆ। ਧਨੀਏ ਦੇ ਵਿੱਚ ਕਹਿ ਲਓ ਵੀ ਡਾਈਯੂਰੇਟਿਕ ਪ੍ਰਾਪਰਟੀ ਹੁੰਦੀ ਆ। ਇਹ ਡਾਈਯੂਰੇਟਿਕ ਦਾ ਕੰਮ ਕਰਦਾ ਏ, ਭਾਵ ਇਹ ਸਾਡੇ ਸਰੀਰ ਚੋਂ ਪਾਣੀ ਨੂੰ ਪਿਸ਼ਾਬ ਰਾਹੀਂ ਬਾਹਰ ਕੱਢਦਾ ਏ। ਸੋ ਜਿੰਨਾ ਸਾਡੇ, ਮੈਂ ਤੁਹਾਨੂੰ ਪਿੱਛੇ ਦੱਸਿਆ ਵੀ ਜਿਹੜਾ ਨਮਕ ਆ, ਉਹ ਫਲੂਇਡ ਦੀ ਰਿਟੈਂਸ਼ਨ ਕਰਦਾ, ਭਾਵ ਸਰੀਰ 'ਚ ਪਾਣੀ ਜਮ੍ਹਾਂ ਕਰਦਾ। ਇਹਦੇ ਉਲਟ ਜਿਹੜਾ ਧਨੀਆ ਏ, ਉਹ ਪਾਣੀ ਨੂੰ ਬਾਹਰ ਕੱਢਦਾ ਏ। ਤਾਂ ਹੀ ਮੈਂ ਕਿਹਾ ਵੀ ਨਮਕ ਦਾ ਪਰਹੇਜ਼ ਰੱਖਣਾ, ਕਿਉਂਕਿ ਉਹ ਪਾਣੀ ਜਮ੍ਹਾਂ ਕਰਦਾ, ਜਿਹਦੇ ਨਾਲ ਮੋਟਾਪਾ ਹੋਰ ਵਧੂਗਾ, ਬਲੱਡ ਪ੍ਰੈਸ਼ਰ ਵਧੂਗਾ, ਅੱਗੇ ਪਰੇਸ਼ਾਨੀਆਂ ਖੜੀਆਂ ਹੁੰਦੀਆਂ। ਸੋ ਜਿਹੜਾ ਧਨੀਏ ਦੇ ਬੀਜ ਆ, ਉਹ ਡਾਈਯੂਰੇਟਿਕ ਦਾ ਕੰਮ ਕਰਦੇ, ਪਾਣੀ ਨੂੰ ਬਾਹਰ ਕੱਢਦੇ, ਜਿਹਦੇ ਨਾਲ ਸਾਡੇ ਫਲੂਇਡ ਦੀ ਜਿਹੜੀ ਰਿਟੈਂਸ਼ਨ ਆ, ਉਹ ਠੀਕ ਹੁੰਦੀ ਆ। ਸਾਡੇ ਜਿਹੜਾ ਮੋਟਾਪਾ ਉਹ ਘਟਦਾ ਏ, ਪੇਟ ਘਟਦਾ, ਪੇਟ ਦਾ ਜਿਹੜਾ ਅਫਾਰਾ ਏ, ਮੇਨਲੀ ਬਲੋਟਿੰਗ ਆ, ਤੁਹਾਡੇ ਉਹ ਨਹੀਂ ਹੋਊਗੀ ਧਨੀਏ ਦੇ ਜਿਹੜਾ ਅਸੀਂ ਨੁਸਖੇ ਦੀ ਗੱਲ ਕਰ ਰਹੇ। ਸੋ ਇਹ ਤਿਆਰ ਕਿਵੇਂ ਕਰਨਾ? 100-100 ਗ੍ਰਾਮ ਤੁਸੀਂ ਚੀਜ਼ਾਂ ਲੈਣੀਆਂ। 100 ਗ੍ਰਾਮ ਜੀਰਾ ਲੈ ਲਓ, 100 ਗ੍ਰਾਮ ਹੀ ਸੌਂਫ ਲੈ ਲਓ, 100 ਗ੍ਰਾਮ ਹੀ ਧਨੀਏ ਦੇ ਬੀਜ ਲੈ ਲਓ। ਇਹਨਾਂ ਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਮਿਲਾ ਕੇ ਰੱਖ ਲਓ, ਤਿੰਨਾਂ ਚੀਜ਼ਾਂ ਨੂੰ ਮਿਸ਼ਰਣ ਬਣਾ ਲਓ।
ਤੇ ਜਦੋਂ ਅਸੀਂ ਇਹਦੀ ਵਰਤੋਂ ਕਰਨੀ ਆ ਤਾਂ ਇੱਕ ਚਮਚਾ ਇਹਦਾ ਤੁਸੀਂ ਕੱਢ ਲੈਣਾ ਏ, ਤਾਂ ਉਹਨੂੰ ਇੱਕ ਗਲਾਸ ਪਾਣੀ ਦੇ ਵਿੱਚ ਉਬਾਲੋ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ 10 ਕੁ ਮਿੰਟ। ਜਦੋਂ ਇਹ ਸਾਰੇ ਜਿਹੜੇ ਇਹਦੇ ਵਿਚਲੇ ਜਿਹੜੇ ਤੱਤ ਆ ਉਹ ਪਾਣੀ 'ਚ ਆ ਜਾਂਦੇ ਆ, ਪਾਣੀ ਦਾ ਰੰਗ ਬਦਲ ਜਾਂਦਾ ਏ। ਸੋ ਉਸ ਤੋਂ ਬਾਅਦ ਇਹਨੂੰ ਛਾਣ ਕੇ ਤੁਸੀਂ ਕੋਸਾ ਕੋਸਾ ਇਹਦਾ ਸੇਵਨ ਕਰਨਾ ਹੈ। ਸੋ ਵਧੀਆ ਤਰੀਕਾ ਇਹ, ਸਵੇਰੇ ਖਾਲੀ ਪੇਟ ਨਿਰਣੇ ਕਾਲਜੇ ਇਹਦਾ ਸੇਵਨ ਕਰੋ। ਇਹਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਵੱਧਦਾ ਏ, ਤੁਹਾਡਾ ਪੇਟ ਵੇਖਿਓ ਕੁਝ ਦਿਨਾਂ 'ਚ ਹੀ ਤੁਹਾਡਾ ਪੇਟ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਊਗਾ। ਤੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਵੀ ਇਹਦਾ ਤੁਸੀਂ ਸੇਵਨ ਕਰੋ ਅੱਧੇ ਘੰਟੇ ਬਾਅਦ। ਸੋ ਦਿਨ 'ਚ ਦੋ ਵਾਰੀ ਕਰੋ ਜਿਨ੍ਹਾਂ ਦਾ ਪੇਟ ਬਾਹਰ ਆ, ਮੋਟਾਪਾ ਏ। ਤੁਸੀਂ ਦੇਖਿਓ ਤੁਹਾਨੂੰ ਦਿਨਾਂ 'ਚ ਹੀ ਫਰਕ ਪਊਗਾ, ਤੁਹਾਡਾ ਅਫਾਰਾ ਠੀਕ ਹੋਊਗਾ, ਪੇਟ ਦਾ ਜਿਹੜਾ ਫੁੱਲਣਾ ਏ ਉਹ ਠੀਕ ਹੋਊਗਾ, ਪੇਟ ਘਟੂਗਾ। ਤੇ ਕਹਿ ਲਓ ਵੀ ਤੁਸੀਂ ਕਈ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਆ ਜੇ ਤੁਸੀਂ ਆਪਦਾ ਪੇਟ ਘਟਾ ਲਿਆ। ਸੋ ਇਹ ਜਾਣਕਾਰੀ ਨੂੰ ਅੱਗੇ ਸ਼ੇਅਰ ਕਰਿਓ। ਤੇ ਸਾਥੀਓ, ਤੁਹਾਨੂੰ ਇਸੇ ਤਰ੍ਹਾਂ ਜਿਹੜੀਆਂ ਵੀਡੀਓਜ਼ ਰਾਹੀਂ ਤੁਹਾਨੂੰ ਜਾਣਕਾਰੀ ਦਿੰਦਾ ਰਹੂੰਗਾ। ਤੇ ਬਾਕੀ YouTube ਤੇ ਵੀ ਆਪਣਾ ਚੈਨਲ ਹੈਗਾ ਸਿਹਤ ਦਾ ਡਾਕਟਰ ਹਰਮਨ ਜੀਰਾ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਉਸ ਤੇ ਵੀ ਇੱਕ ਇੱਕ ਦਿਨ ਛੱਡ ਕੇ ਜਿਹੜੀ ਸਿਹਤ ਨੂੰ ਲੈ ਕੇ ਜਾਣਕਾਰੀ ਆ ਉਹ ਪਾਉਂਦੇ ਰਹੀਦਾ ਏ। ਸੋ ਇਜਾਜ਼ਤ ਦਿਓ, ਧੰਨਵਾਦ।